ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕੈ ਠਾਕੁਰ ਪੈ ਸੇਵਕ, ਤਤ ਕਾਲ ਹੋਇ ਆਵੈ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਬੀ ਸੇਵ ਕਰੇ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਊਬੀ ਸੇਵ ਕਰੇ। ਤਿਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਨਾਨਕ ਗੁਰਮੁਖ ਬੁਝੀਐ, ਜਾਂ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੁਲ ਉਧਾਰੈ ਆਪਣਾ, ਦਰਗਹਿ ਪਾਵੈ ਮਾਣ। ਪੌੜੀ। ਗੁਰਮੁਖ ਸਖੀਆ ਸਿੱਖ ਗੁਰੂ ਮੇਲਾਈਆ, ਇਕ ਸੇਵਕ ਗੁਰ ਪਾਸ, ਇਕ ਗੁਰ ਕਾਰੈ ਲਾਈਆ। ਜਿਨਾ ਗੁਰ ਪਿਆਰਾ ਮਨ ਚਿਤ ਤਿੰਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜਿਤਨੇ ਵੀ ਪ੍ਰਾਣੀ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਗੁਰੂ ਚਰਨਾਂ ਵਿੱਚ ਜੁੜੇ ਹੋ। ਸਤਿਗੁਰੂ ਜੀ ਬਖਸ਼ਿਸ਼ ਕਿਰਪਾ ਕਰਦੇ ਨੇ, ਰਹਿਮਤਾਂ ਕਰਦੇ ਨੇ। ਸਾਡੀ ਝੋਲੀ ਦੇ ਵਿੱਚ ਆਪਣੀ ਮੱਤ ਦਾ ਗਿਆਨ ਬਖਸ਼ਦੇ ਨੇ। ਹੇ ਮਨੁੱਖ, ਹੇ ਜੀਵ, ਤੂੰ ਆਇਓ ਲਾਹਾ ਲੈਣ, ਤੂੰ ਲਾਹਾ ਲੈਣ ਲਈ ਆਇਆ ਹੈ ਸੰਸਾਰ ਤੇ, ਨਫਾ ਖੱਟਣ ਲਈ ਆਇਆ। ਹੁਣ ਵੇਖੋ, ਆਪਾਂ ਪੰਜਾਬ ਤੋਂ ਕਈ ਵੀਰ ਆਪਣੀਆਂ ਜ਼ਮੀਨਾਂ ਗਹਿਣੇ ਧਰ ਕੇ, ਵੇਚ ਕੇ ਵਿਦੇਸ਼ਾਂ ਵਿੱਚ ਆਉਂਦੇ ਨੇ ਲਾਹਾ ਖੱਟਣ ਵਾਸਤੇ। ਜੇ 10 ਲੱਖ ਲਾ ਕੇ ਆਇਆ, ਮਨ ਵਿੱਚ ਇੱਛਾ ਹੁੰਦੀ ਹੈ ਕਿ ਦੁੱਗਣਾ ਬਣਾ ਕੇ ਲੈ ਕੇ ਆਈਏ, ਲਾਹਾ ਖੱਟ ਕੇ ਲਿਆਈਏ। ਉਹ ਮਾਤਾ ਪਿਤਾ ਵੀ ਆਪਣੇ ਬੱਚਿਆਂ ਦੇ ਭਰੋਸੇ ਤੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਭੇਜ ਦਿੰਦੇ ਨੇ, ਜਾ ਪੁੱਤਰ ਕਮਾਈ ਕਰ, ਵਾਧਾ ਕਰਕੇ ਆਈਂ।
ਉਹ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦੇ ਵਿਸ਼ਵਾਸ ਨੂੰ ਦੁੱਗਣਾ ਤਿੱਗਣਾ ਬਣਾ ਦਿੰਦੇ ਨੇ, ਉਹਨੂੰ ਕਈ ਗੁਣਾ ਵਧਾ ਦਿੰਦੇ ਨੇ, ਫਿਰ ਉਹ ਆਪਣੇ ਪਿਓ ਕੋਲੋਂ ਅਸੀਸਾਂ ਪ੍ਰਾਪਤ ਕਰਦੇ ਨੇ, ਖੁਸ਼ੀਆਂ ਪ੍ਰਾਪਤ ਕਰਦੇ ਨੇ। ਪੁੱਤਰ ਉਹਨਾਂ ਨੂੰ, ਪਿਓ ਉਹਨਾਂ ਬੱਚਿਆਂ ਨੂੰ ਅਸੀਸ ਦਿੰਦਾ ਹੈ, ਥਾਪੜਾ ਦਿੰਦਾ ਹੈ, ਪੁੱਤਰ ਸ਼ਾਬਾਸ਼। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਸਾਨੂੰ ਸਵਾਸਾਂ ਦੀ ਪੂੰਜੀ ਦੇ ਕੇ ਭੇਜਦੇ ਨੇ। ਪੁੱਤਰ, ਜਾ ਮਾਤ ਲੋਕ ਤੇ ਲਾਹਾ ਖੱਟ ਕੇ ਆਈਂ, ਕਿਤੇ ਘਾਟੇ ਦਾ ਸੌਦਾ ਨਾ ਕਰਕੇ ਆਈਂ। ਹੁਣ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦੀ ਪੂੰਜੀ ਨੂੰ ਬਿਲਕੁਲ ਖਤਮ ਕਰ ਦਿੰਦੇ ਨੇ, ਕੋਈ ਲਾਭ ਨਹੀਂ ਪ੍ਰਾਪਤ ਕਰਦੇ, ਕੁਝ ਖੱਟ ਕੇ ਨਹੀਂ ਜਾਂਦੇ, ਫਿਰ ਉਹ ਪਿਓ ਦੇ ਕੋਲ ਜਾ ਕੇ ਕੀ ਕਹਿਣਗੇ? ਇਸੇ ਤਰ੍ਹਾਂ ਵਾਹਿਗੁਰੂ ਜੀ ਕਹਿੰਦੇ ਨੇ, ਬੇਟਾ, ਮੈਂ ਤੈਨੂੰ ਸਵਾਸਾਂ ਦੀ ਪੂੰਜੀ ਦਿੰਦਾ, ਲਾਹਾ ਖੱਟ ਕੇ ਆਉਣਾ ਹੈ। ਉਹ ਲਾਹਾ ਕਿੱਦਾਂ ਪ੍ਰਾਪਤ ਹੋਏਗਾ? ਗੁਰੂ ਸਾਹਿਬ ਪਾਵਨ ਬਾਣੀ ਵਿੱਚ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਚਿੱਤ ਲਾ ਕੇ ਸੇਵਾ ਕਰਨੀ, ਸਿਮਰਨ ਕਰਨਾ, ਭਾਵ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਨਜ਼ਰਾਂ ਦੇ ਵਿੱਚ ਉੱਚੇ ਬਣ ਜਾਣਾ, ਉਹਦੀ ਦ੍ਰਿਸ਼ਟੀ ਵਿੱਚ ਆ ਜਾਣਾ, ਉਹਦੀ ਨਿਗਾਹ ਵਿੱਚ ਆ ਜਾਣਾ। ਉਹ ਕਿੱਦਾਂ ਹੋਏਗਾ? ਗੁਰੂ ਤੀਜੇ ਪਾਤਸ਼ਾਹ ਜੀ ਕਹਿੰਦੇ, ਐਦਾਂ ਕਰਨਾ ਪੈਣਾ ਹੈ, ਐਦਾਂ ਸੇਵਾ ਕਰਨੀ ਪੈਣੀ ਹੈ। ਹਸਤੀ ਸਿਰ ਜਿਉ ਅੰਕਸ ਹੈ। ਜਿਵੇਂ ਹਾਥੀ ਕਿੱਡਾ ਤਾਕਤਵਰ ਜਾਨਵਰ ਹੈ, ਮੁਹਾਵਤ ਉਹਦੇ ਸਿਰ ਤੇ ਬੈਠਾ ਹੈ, ਉਹ ਕੁੰਡਾ ਸਿਰ ਦੇ ਉੱਤੇ ਕੁੰਡਾ ਵੱਜਦਾ ਹੈ, ਇੰਨਾ ਤਾਕਤਵਰ ਹਾਥੀ ਜਾਨਵਰ, ਉਹ ਕੁੰਡੇ ਦੇ ਸਿਰ 'ਚ ਵੱਜਣ ਦੇ ਕਾਰਨ ਆਪਣੇ ਮਾਲਕ ਦਾ ਹੁਕਮ ਮੰਨਦਾ ਹੈ, ਸਾਰੇ ਕਾਰਜ ਕਰਦਾ ਹੈ। ਅਹਰਣ, ਹੁਣ ਆਪਾਂ ਵੇਖਦੇ ਹਾਂ ਲੁਹਾਰ ਵੀਰਾਂ ਦੇ ਕੋਲ ਉਹ ਜੋ ਸੰਦ ਬਣਾਉਂਦੇ ਨੇ, ਜਿਹਦੇ ਉੱਤੇ ਸੰਦ ਬਣਾਉਂਦੇ ਨੇ, ਉਹ ਲੋਹੇ ਦੀ ਇੱਕ ਔਜ਼ਾਰ ਹੁੰਦਾ ਹੈ, ਉਹਨੂੰ ਕਹਿੰਦੇ ਨੇ ਆਹਰਣ। ਉਹਦੇ ਉੱਤੇ ਹਥੌੜੇ ਦਾ ਮਾਰ ਪੈਂਦਾ ਹੈ, ਚੋਟਾਂ ਪੈਂਦੀਆਂ। ਕਹਿੰਦੇ ਵੇਖੋ, ਨਾਲੇ ਉਹਨੂੰ ਚੋਟਾਂ ਪੈਂਦੀਆਂ ਨੇ, ਅਹਰਣ ਨੂੰ ਆਪਣੇ ਸਿਰ ਤੇ ਚੋਟਾਂ ਸਹਾਰਦੀ ਹੈ, ਉਹ ਫੇਰ ਵੀ ਸੇਵਾ ਕਰ ਰਹੀ ਹੈ, ਤੇਰੇ ਰੁਜ਼ਗਾਰ ਦਾ ਕਾਰਨ ਬਣੀ ਹੋਈ ਹੈ। ਉਹਦੇ ਉੱਤੇ ਤੂੰ ਸੰਦ ਬਣਾ ਰਿਹਾ ਹੈ, ਚੀਜ਼ਾਂ ਬਣਾ ਰਿਹਾ ਹੈ।
ਸਿਰ ਦੇ ਉੱਤੇ ਮਾਰ ਖਾ ਕੇ ਵੀ ਤੈਨੂੰ ਰੋਜੀ ਦੇ ਰਹੀ ਹੈ, ਤੇਰਾ ਬੁਰਾ ਨਹੀਂ ਚਾਹੁੰਦੀ। ਐਦਾਂ ਦੀ ਸੇਵਾ ਕਰ। ਹਸਤੀ ਸਿਰ ਜਿਉ ਅੰਕਸੈ, ਅਹਰਣ ਜਿਉ ਸਿਰ ਦੇ। ਮਨ ਤਨ, ਆਪਣਾ ਮਨ ਤੇ ਆਪਣਾ ਤਨ ਗੁਰੂ ਦੇ ਅੱਗੇ ਨਿਛਾਵਰ ਕਰ ਦੇ। ਜਿਵੇਂ ਅਹਰਣ ਨੇ ਆਪਣੇ ਆਪ ਨੂੰ ਨਿਛਾਵਰ ਕੀਤਾ ਹੋਇਆ ਹੈ, ਇਸੇ ਤਰ੍ਹਾਂ ਤੂੰ ਆਪਣੇ ਮਨ ਨੂੰ, ਆਪਣੇ ਤਨ ਨੂੰ ਗੁਰੂ ਦੇ ਅੱਗੇ ਨਿਛਾਵਰ ਕਰ ਦੇ। ਇੱਕ ਬੜੀ ਸੋਹਣੀ ਗਾਥਾ ਹੈ। ਇੱਕ ਗਰੀਬ ਸਿੱਖ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਫਰਿਆਦ ਲੈ ਕੇ ਆਇਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਦੀਨ ਦੁਨੀਆ ਦੇ ਮਾਲਕ ਹੋ, ਮੇਰੇ ਮਨ ਵਿੱਚ ਬੜੀ ਸ਼ਰਧਾ ਹੈ ਕਿ ਮੈਂ ਤੇਰੇ ਦਰਬਾਰ ਦੀ ਸੇਵਾ ਕਰਾਂ, ਪਰ ਮਾਲੀ ਹਾਲਤ ਬਹੁਤ ਮਾੜੀ ਹੋਣ ਕਰਕੇ, ਆਰਥਿਕ ਪੱਖੋਂ ਬਹੁਤ ਕਮਜ਼ੋਰੀ ਹੋਣ ਕਰਕੇ ਮੈਂ ਤੇਰੀ ਸੇਵਾ ਨਹੀਂ ਕਰ ਪਾਉਂਦਾ। ਜੇ ਮੈਂ ਸੇਵਾ ਕਰਦਾ ਤਾਂ ਫਿਰ ਨਿਆਣੇ ਭੁੱਖੇ ਰਹਿੰਦੇ ਨੇ, ਮੇਰੀ ਕਿਰਤ ਨਹੀਂ ਹੁੰਦੀ। ਜੇ ਮੈਂ ਕਿਰਤ ਕਰਦਾ ਫਿਰ ਮੈਂ ਤੇਰੀ ਸੇਵਾ ਨਹੀਂ ਕਰ ਪਾਉਂਦਾ। ਮੇਰੇ ਤੇ ਰਹਿਮਤ ਕਰ, ਮੈਨੂੰ ਤੇਰੇ ਦਰ ਦੀ ਸੇਵਾ ਬਖਸ਼ ਦੇ ਤੇ ਤੇਰੇ ਖਜ਼ਾਨੇ ਦੇ ਵਿੱਚੋਂ, ਕਿਉਂਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਤੇਰੇ ਘਰ ਵਿੱਚ ਕਿਹੜੀ ਚੀਜ਼ ਨਹੀਂ ਹੈ। ਜੇ ਤੁਸੀਂ ਕਿਰਪਾ ਕਰੋ, ਆਪਣੇ ਖਜ਼ਾਨੇ ਵਿੱਚੋਂ ਮੇਰੇ ਪਰਿਵਾਰ ਦੇ ਗੁਜ਼ਾਰੇ ਜੋਗਾ ਰਾਸ਼ਨ ਦੇ ਦਿਓ, ਰਸਦ ਦੇ ਦਿਓ ਤੇ ਮੈਨੂੰ ਆਪਣੇ ਦਰਬਾਰ ਦੀ ਸੇਵਾ ਬਖਸ਼ ਦਿਓ। ਮੇਰੇ ਦੋਨੋਂ ਕਾਰਜ ਹੋ ਜਾਣਗੇ, ਮੇਰੇ ਬੱਚੇ ਵੀ ਰੱਜ ਕੇ ਸੌਣਗੇ ਤੇ ਮੇਰੇ ਮਨ ਦਾ ਸੰਕਲਪ ਸੇਵਾ ਕਰਨ ਦਾ ਉਹ ਵੀ ਪੂਰਾ ਹੋ ਜਾਏਗਾ, ਜੇ ਤੁਸੀਂ ਕਿਰਪਾ ਕਰੋ ਤਾਂ। ਗੁਰੂ ਕਲਗੀਧਰ ਪਾਤਸ਼ਾਹ ਨੇ ਤਰੁੱਠ ਕੇ ਸੇਵਾਦਾਰਾਂ ਨੂੰ, ਸਿੰਘਾਂ ਨੂੰ ਹੁਕਮ ਕੀਤਾ ਕਿ ਇਹਨੂੰ ਖਜ਼ਾਨੇ ਦੇ ਵਿੱਚੋਂ ਭਾਈ ਜੋ ਪਰਿਵਾਰ ਦੀ ਰਸਦ ਲੱਗਦੀ ਹੈ ਉਹ ਸਾਰੀ ਰਸਦ ਦੇ ਦਿਆ ਕਰੋ। ਤੇ ਉਸ ਸਿੱਖ ਨੂੰ ਘੋੜਿਆਂ ਦੀ ਸੇਵਾ ਬਖਸ਼ ਦਿੱਤੀ, ਘੋੜਿਆਂ ਦੀ। ਉਹ ਇੰਨੇ ਪਿਆਰ ਨਾਲ ਘੋੜਿਆਂ ਦੀ ਸੇਵਾ ਕਰਦਾ ਹੈ। ਭੋਰਾ ਵੀ ਘੋੜਿਆਂ ਨੂੰ ਲਿੰਦ ਨਹੀਂ ਲੱਗਣ ਦਿੰਦਾ, ਮਿੱਟੀ ਨਹੀਂ ਲੱਗਣ ਦਿੰਦਾ। ਜੰਗਲ ਦੇ ਵਿੱਚੋਂ ਬੜਾ ਸੋਹਣਾ ਕੱਚਾ ਕੱਚਾ ਹਰਾ ਹਰਾ ਘਾਹ ਵੱਢ ਕੇ ਲਿਆਉਂਦਾ ਹੈ ਘੋੜਿਆਂ ਦੀ ਸੇਵਾ ਕਰਨ ਵਾਸਤੇ। ਦਿਨ ਰਾਤ ਸੇਵਾ ਵਿੱਚ ਲੱਗਿਆ ਰਹਿੰਦਾ ਹੈ।
ਔਰ ਜਦੋਂ ਘੋੜਿਆਂ ਨੂੰ ਆਪਣੇ ਹੱਥਾਂ ਨਾਲ ਘਾਹ ਖਵਾਉਂਦਾ ਹੈ ਨਾ, ਬੜੇ ਪਿਆਰ ਵਿੱਚ ਬੋਲ ਬੋਲਦਾ ਹੈ, ਮੇਰੇ ਗੁਰੂ ਦੇ ਘੋੜਿਓ ਛਕੋ। ਬਹੁਤ ਪਿਆਰ ਨਾਲ ਛਕਾਉਂਦਾ ਹੈ, ਸਦਾ ਗੁਰੂ ਗੁਰੂ ਕਰੀ ਜਾਂਦਾ ਹੈ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਕਿਤੇ ਘੋੜਿਆਂ ਦੇ ਤਬੇਲੇ ਵੱਲ ਆਉਂਦੇ ਆ ਨਾ, ਉਹਨੂੰ ਇਹ ਨਹੀਂ ਵੇਖਦੇ ਕਿ ਸਿੱਖ ਲਿਬੜਿਆ ਹੋਇਆ ਹੈ, ਇਹ ਤੇ ਲਿੱਦ ਲੱਗੀ ਹੈ ਜਾਂ ਮਿੱਟੀ ਲੱਗੀ ਹੈ, ਉਹਨੂੰ ਘੁੱਟ ਕੇ ਸੀਨੇ ਨਾਲ ਲਾ ਲੈਂਦੇ ਨੇ, ਸਿੱਖਾ ਨਿਹਾਲ, ਨਿਹਾਲ, ਨਿਹਾਲ ਸਿੱਖਾ। ਬਸ ਉਹ ਇੰਨੇ ਵਿੱਚ ਹੀ ਨੇ, ਜਿਹਨੂੰ ਗੁਰੂ ਨਿਹਾਲ ਕਹਿ ਦੇਵੇ, ਉਦੋਂ ਪਿੱਛੇ ਕੋਈ ਚੀਜ਼ ਰਹਿ ਨਹੀਂ ਜਾਂਦੀ। ਕਾਫੀ ਸਮਾਂ ਤਾਂ ਬੀਤਦਾ ਗਿਆ। ਹੁਣ ਆਪਣੇ ਵਿੱਚ ਈਰਖਾ ਕਰਨ ਵਾਲੇ ਵੀ ਬਹੁਤ ਹੁੰਦੇ ਨੇ। ਮੈਨੂੰ ਮਾਫ ਕਰਨਾ, ਆਪਾਂ ਆਪਣੇ ਦੁੱਖ ਤੋਂ ਦੁਖੀ ਨਹੀਂ ਹੁੰਦੇ। ਆਪਣਾ ਦੁੱਖ ਆਪਾਂ ਨੂੰ ਇੰਨਾ ਦੁਖੀ ਨਹੀਂ ਕਰਦਾ। ਬਸ ਮੇਰਾ ਪੜੋਸੀ ਚੜ੍ਹਾਈ ਕਿਉਂ ਕਰ ਰਿਹਾ ਹੈ, ਮੇਰੇ ਪੜੋਸੀ ਦੀ ਤਰੱਕੀ ਕਿਉਂ ਹੋ ਰਹੀ ਹੈ, ਇਹਦੇ ਵਿੱਚ ਅਸੀਂ ਬੜੇ ਦੁਖੀ ਹੁੰਦੇ ਹਾਂ। ਇਹ ਮੇਰੇ ਤੋਂ ਥੱਲੇ ਰਹਿਣਾ ਚਾਹੀਦਾ। ਬਸ ਇਹੀ ਈਰਖਾ ਸਿੱਖਾਂ ਵਿੱਚ ਪੈ ਗਈ ਕਿ ਇਹ ਜਿੰਨੀ ਦੇਰ ਤੱਕ ਇੱਥੇ ਰਹੇਗਾ ਨਾ, ਗੁਰੂ ਦੀ ਨਿਗਾਹ ਸਾਡੇ ਵੱਲ ਨਹੀਂ ਹੋਣੀ। ਇੱਕ ਦਿਨ ਉਹਨਾਂ ਨੇ ਆਪਸ ਵਿੱਚ ਮਤਾ ਪਕਾਇਆ, ਕਿਉਂ ਨਾ ਆਪਾਂ ਇਹਨੂੰ ਖਤਮ ਹੀ ਕਰ ਦਈਏ, ਮਾਰ ਕੇ ਸੁੱਟ ਦਿੰਦੇ ਹਾਂ। ਜਦੋਂ ਕੱਲ੍ਹ ਨੂੰ ਇਹ ਜੰਗਲ ਵਿੱਚ ਘਾਹ ਵੱਢਣ ਜਾਏਗਾ ਨਾ, ਉੱਥੇ ਹੀ ਇਹਦਾ ਕੰਮ ਸਮਾਪਤ ਕਰ ਦਿਆਂਗੇ। ਹੁਣ ਉਹ ਸਿੱਖ ਹਰ ਰੋਜ਼ ਨੇਮ ਦੀ ਤਰ੍ਹਾਂ ਦਾਤਰੀ ਲੈ ਕੇ, ਪੱਲੀ ਲੈ ਕੇ ਜੰਗਲ ਵਿੱਚ ਘਾਹ ਵੱਢਣ ਜਾਂਦਾ ਹੈ। ਇਹ ਈਰਖਾ ਕਰਨ ਵਾਲੇ ਸਿੱਖਾਂ ਨੇ ਉਹਨੂੰ ਮਾਰ ਮਾਰ ਕੇ ਆਪਦੀ ਜਾਨ ਵਿੱਚ ਤਾਂ ਉਹਨਾਂ ਨੂੰ ਝਾੜੀਆਂ ਵਿੱਚ ਸੁੱਟ ਕੇ ਮਾਰ ਦਿੱਤਾ ਹੈ। ਪਰ ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਾਕੈ ਕੋਇ। ਕਿਉਂ? ਕਿਉਂਕਿ ਸਾਹਿਬ ਕੀ ਸੇਵਕ ਰਹੈ ਸ਼ਰਣਾਈ। ਉਹ ਤਾਂ ਸਦਾ ਸਵਾਸ ਸਵਾਸ ਆਪਣੇ ਸਾਹਿਬ ਦੀ ਸ਼ਰਨ ਦੇ ਵਿੱਚ ਰਹਿੰਦਾ ਹੈ। ਉਹਨੂੰ ਕੌਣ ਮਾਰ ਸਕਦਾ ਹੈ? ਕੋਈ ਨਹੀਂ ਮਾਰ ਸਕਦਾ। ਝਾੜੀਆਂ ਵਿੱਚ ਸੁੱਟ ਦਿੱਤਾ। ਕੁਝ ਸਮੇਂ ਬਾਅਦ ਉਹਨੂੰ ਹੋਸ਼ ਆਈ, ਸਹਿਕ ਰਿਹਾ, ਉੱਚੀ ਉੱਚੀ ਆਵਾਜ਼ਾਂ ਆ ਰਹੀਆਂ। ਇਹ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉਧਰ ਦੀ ਆ ਰਹੀਆਂ ਨੇ ਕਿਤੇ। ਆਵਾਜ਼ਾਂ ਸੁਣੀਆਂ, ਕੋਈ ਸਹਿਕ ਰਿਹਾ ਹੈ, ਕੋਈ ਤਕਲੀਫ ਦੇ ਵਿੱਚ ਹੈ। ਜਾ ਕੇ ਵੇਖਿਆ ਤਾਂ ਉਸ ਪ੍ਰਾਣੀ ਨੂੰ, ਉਸ ਸਿੱਖ ਨੂੰ ਚੁੱਕਿਆ, ਗੁਰੂ ਕੇ ਦਰਬਾਰ ਵਿੱਚ ਲੈ ਕੇ ਆਏ। ਗੁਰੂ ਮਹਾਰਾਜ ਨੇ ਬੜੇ ਪਿਆਰ ਨਾਲ ਉਹਦਾ ਇਲਾਜ ਕਰਾਉਣਾ ਸ਼ੁਰੂ ਕੀਤਾ, ਮੱਲ੍ਹਮ ਪੱਟੀਆਂ ਕੀਤੀਆਂ, ਮੁਖ ਆਪਣੇ ਕਮਰ ਕਸੇ ਦੇ ਨਾਲ ਉਹਦਾ ਮੁਖੜਾ ਪੋਚਿਆ। ਜਦੋਂ ਹੋਸ਼ ਆਈ, ਗੁਰੂ ਦੀ ਗੋਦ ਵਿੱਚ ਨਿਹਾਲ ਹੋ ਗਿਆ ਗੁਰੂ ਦਾ ਸਿੱਖ।
ਹੁਣ ਸਾਰੀ ਸੰਗਤ, ਪੂਰਾ ਦਰਬਾਰ ਸਜਿਆ ਹੋਇਆ ਹੈ, ਸਾਰੇ ਸਿੱਖ ਬੈਠੇ ਨੇ। ਗੁਰੂ ਕਲਗੀਧਰ ਪਾਤਸ਼ਾਹ ਨੇ ਪੁੱਛਿਆ, ਪੁੱਤਰ ਦੱਸ ਤੈਨੂੰ ਕਿਹਨੇ ਮਾਰਿਆ? ਅੱਖੀਆਂ ਦੇ ਵਿੱਚ ਵੈਰਾਗ ਦਾ ਜਲ, ਉਹ ਮੇਰੇ ਸਤਿਗੁਰੂ, ਤੈਤੋਂ ਬਿਨਾਂ ਮੈਨੂੰ ਕੌਣ ਮਾਰ ਸਕਦਾ ਹੈ? ਕਿਹਦੀ ਜ਼ਰੂਰਤ ਹੈ ਕੋਈ ਤੈਤੋਂ ਬਿਨਾਂ ਮੈਨੂੰ ਹੱਥ ਲਾ ਜਾਏ? ਇਹ ਤਾਂ ਮੇਰੀ ਸੇਵਾ ਵਿੱਚ ਕੋਈ ਕਮੀ ਰਹਿ ਗਈ ਹੋਣੀ ਹੈ ਜਿਹੜੀ ਮੈਨੂੰ ਸਜ਼ਾ ਮਿਲੀ, ਮੈਨੂੰ ਕਿਸੇ ਨੇ ਨਹੀਂ ਮਾਰਿਆ। ਮੈਨੂੰ ਮਾਰਨ ਵਾਲਾ ਵੀ ਤੂੰ ਹੈ, ਮੈਨੂੰ ਬਚਾਉਣ ਵਾਲਾ ਵੀ ਤੂੰ ਹੈ। ਕੈਸਾ ਗੁਰੂ ਦਾ ਪਿਆਰਾ ਸਿੱਖ। ਹੁਣ ਗੁਰੂ ਸਾਹਿਬ ਨੇ ਉੱਚੀ ਆਵਾਜ਼ ਵਿੱਚ ਕਿਹਾ, ਵੇਖੋ ਇਹ ਕਾਰਨ ਹੈ ਜਿਹੜਾ ਅਸੀਂ ਇਹਨੂੰ ਘੁੱਟ ਕੇ ਸੀਨੇ ਨਾਲ ਲਾਉਂਦੇ ਆ, ਉਹ ਤੁਹਾਨੂੰ ਇੱਕ ਸੇਵਾਦਾਰ ਦੇ ਵਿੱਚੋਂ ਗੁਰੂ ਦੇ ਦੀਦਾਰ ਨਹੀਂ ਹੋਏ। ਦੇਖੋ ਕਿੰਨਾ ਫਰਕ ਹੈ, ਇਹਨੂੰ ਮਾਰਨ ਵਾਲਿਆਂ ਦੇ ਵਿੱਚੋਂ ਵੀ ਗੁਰੂ ਦੇ ਦੀਦਾਰ ਹੋ ਰਹੇ ਨੇ। ਆਹੀ ਕਾਰਨ ਹੈ। ਸਮਾਂ ਬੀਤਦਾ ਗਿਆ, ਸੇਵਾ ਕਰਦਾ ਗਿਆ ਔਰ ਗੁਰੂ ਸਾਹਿਬ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਦਾ ਗਿਆ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ, ਜੇ ਤੂੰ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਸਿੱਖਾ, ਜੇ ਗੁਰੂ ਦੀਆਂ ਵਡਿਆਈਆਂ ਲੈਣੀਆਂ ਨੇ, ਤਾਂ ਮਨ ਤੇ ਤਨ ਗੁਰੂ ਦੇ ਅੱਗੇ ਅਰਪਣ ਏਦਾਂ ਕਰ ਜਿਵੇਂ ਹਾਥੀ ਨੇ ਮੁਹਾਵਤ ਦੇ ਅੱਗੇ ਆਪਣਾ ਸੀਸ ਅਰਪਣ ਕੀਤਾ ਹੈ, ਉਹਦੇ ਸਿਰ ਵਿੱਚ ਕੁੰਡਾ ਵੱਜਦਾ, ਹਸਤੀ ਸਿਰ ਜਿਉ ਅੰਕਸ ਹੈ। ਅਹਿਰਣ, ਜਿਹੜੀ ਅਹਿਰਣ ਜਿਹਦੇ ਉੱਤੇ ਲੁਹਾਰ ਵੀਰ ਸਰਦ ਬਣਾਉਂਦੇ ਨੇ, ਉਹ ਤੇ ਘਣ ਵੱਜਦੇ ਨੇ, ਔਰ ਫੇਰ ਵੀ ਕਿਸੇ ਨੂੰ ਕੁਝ ਨਾ ਕੁਝ ਰੋਜੀ ਦੇ ਰਹੀ ਹੈ, ਰੁਜ਼ਗਾਰ ਦੇ ਰਹੀ ਹੈ। ਇਸ ਤਰ੍ਹਾਂ ਸੇਵਾ ਕਰੇਗਾ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ, ਫਿਰ ਕੀ ਹੋਏਗਾ? ਇਉ ਗੁਰਮੁਖ ਆਪ ਨਿਵਾਰੀਐ, ਆਪਣੇ ਆਪਾ ਭਾਵ ਨੂੰ ਖਤਮ ਕਰਕੇ, ਆਪਣੀ ਹਉਮੈ ਨੂੰ ਤਿਆਗ ਕੇ, ਸਭ ਰਾਜ ਸ੍ਰੇਸ਼ਟ ਕਾ ਲੇ। ਮਹਾਰਾਜ ਕਹਿੰਦੇ ਫਿਰ ਜਿਹੜਾ ਇਸ ਤਰ੍ਹਾਂ ਆਪਣੇ ਆਪ ਨੂੰ ਮਿਟਾ ਕੇ ਨਾ ਗੁਰੂ ਦੀ ਸੇਵਾ ਕਰਦਾ ਹੈ, ਮਾਨਵਤਾ ਦੀ ਸੇਵਾ ਕਰਦਾ ਹੈ, ਮਹਾਰਾਜ ਕਹਿੰਦੇ ਐਸੇ ਪਿਆਰੇ ਨੂੰ ਮੈਂ ਸਾਰੀ ਸ੍ਰਿਸ਼ਟੀ ਦਾ ਰਾਜ ਬਖਸ਼ ਦੇਵਾਂ। ਸਭ ਰਾਜ ਸ੍ਰਿਸ਼ਟ ਕਾ ਲੇ, ਨਾਨਕ ਗੁਰਮੁਖ ਬੁੱਝੀਐ। ਪਰ ਇਹ ਗੁਰੂ ਦੇ ਪਿਆਰੇ ਗੁਰਮੁਖ ਭਾਵ ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਉਹੀ ਸਮਝ ਸਕਦੇ ਨੇ। ਜਿਨ੍ਹਾਂ ਨੂੰ ਵਾਹਿਗੁਰੂ ਕਿਰਪਾ ਕਰ ਦੇਵੇ ਜਾਂ ਆਪੇ ਨਜ਼ਰ ਕਰੇ, ਜਿਨ੍ਹਾਂ ਦੇ ਉੱਤੇ ਵਾਹਿਗੁਰੂ ਨਜ਼ਰ ਕਰ ਦੇਵੇ।
ਗੁਰੂ ਸਾਹਿਬ ਪਾਵਨ ਬਾਣੀ ਵਿੱਚ ਕਹਿ ਰਹੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਭਲਕੇ ਭਾਵ ਪਤਾ ਕੀ ਹੈ? ਗੁਰੂ ਮਹਾਰਾਜ ਕਹਿੰਦੇ, ਜਿਹੜਾ ਮੇਰਾ ਸਿੱਖ ਹੈ ਨਾ, ਜਿਹੜਾ ਕਹਿੰਦਾ ਮੈਂ ਗੁਰੂ ਦਾ ਸਿੱਖ ਹਾਂ, ਉਹਦੀਆਂ ਨਿਸ਼ਾਨੀਆਂ ਇਹ ਨੇ: ਅੰਮ੍ਰਿਤ ਵੇਲੇ ਉੱਠਣ ਸਾਰ, ਬਿਸਤਰੇ ਚੋਂ ਉੱਠਣ ਸਾਰ ਗੁਰੂ ਗੁਰੂ ਕਰੇ, ਫਿਰ ਆਲਸ ਨਾ ਕਰੇ, ਫਿਰ ਇਸ਼ਨਾਨ ਕਰੈ, ਅੰਮ੍ਰਿਤਸਰ ਸਾਰ ਨਹਾਵੈ। ਜਿਹੜਾ ਗੁਰੂ ਗੁਰੂ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਇਸ਼ਨਾਨ ਕਰਦਾ ਹੈ, ਅੰਮ੍ਰਿਤਸਰ ਸਰੋਵਰ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਚੜ੍ਹੈ ਦਿਵਸ, ਦਿਨ ਚੜ੍ਹੇ, ਕਿਹੜੀ ਬਾਣੀ? ਆਸਾ ਕੀ ਵਾਰ ਦਾ ਕੀਰਤਨ। ਚੜ੍ਹੈ ਦਿਵਸ ਗੁਰਬਾਣੀ ਗਾਵੈ। ਗਾਉਂਦੇ ਆਪਾਂ? ਜੇ ਨਹੀਂ ਗਾਉਂਦੇ ਤਾਂ ਅੱਜ ਤੋਂ ਆਪਾਂ ਸ਼ੁਰੂ ਕਰ ਦਈਏ। ਹੌਲੀ ਹੌਲੀ, ਥੋੜ੍ਹਾ ਥੋੜ੍ਹਾ, ਜਿੰਨਾ ਆਪਾਂ ਗੁਰੂ ਨਾਲ ਜੁੜਦੇ ਜਾਵਾਂਗੇ, ਯਕੀਨ ਜਾਣਿਓ ਵੀਰੋ, ਆਪਣੇ ਮਨ ਵਿੱਚ ਇੱਕ ਗਲਤਫਹਿਮੀ ਹੁੰਦੀ ਹੈ ਵੀ ਜੇ ਮੈਂ ਨਾ ਕੀਤਾ ਤਾਂ ਭੁੱਖੇ ਮਰ ਜਾਵਾਂਗੇ। ਉਹ ਤਾਂ ਮਹਾਰਾਜ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿੰਨਾ ਪੇ ਰੋਜੀ ਦੇ। ਉਹ ਤਾਂ ਪਾਣੀ ਦੇ ਵਿੱਚ ਜੀਵ ਨੇ ਜਿਹੜੇ, ਉਹਨਾਂ ਨੂੰ ਵੀ ਰੋਜੀ ਦੇ ਰਿਹਾ, ਤੈਨੂੰ ਵੀ ਰੋਜੀ ਦੇਗਾ। ਪਰ ਭਰੋਸਾ ਰੱਖ ਗੁਰੂ ਦੇ ਉੱਤੇ, ਗੁਰੂ ਦੇ ਮੁਤਾਬਕ ਆਪਣਾ ਮਨ ਤੇ ਤਨ ਗੁਰੂ ਦੇ ਅੱਗੇ ਅਰਪਣ ਕਰਕੇ ਐਦਾਂ ਸੇਵਾ ਕਰ, ਐਦਾਂ ਗੁਰੂ ਦੀ ਬਾਣੀ ਸੁਣ, ਫਿਰ ਹੋਵਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।